ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ-45, ਆਓ ਸੁਣਦੇ ਹਾਂ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲੈ ਮਿਲੰਥਾ। ਸਰੋਤਾ ਜਨੋ, ਇਹ ਸ਼ਬਦ ਗੁਰੂ ਰਾਮਦਾਸ ਜੀ ਦਾ ਹੈ। ਇਹ ਤੁਕਾਂ ਬਹੁਤ ਬਹੁਮੁੱਲੀਆਂ ਹਨ। ਮਨੁੱਖੀ ਅਵਸਥਾ ਨੂੰ ਖੋਲ੍ਹ ਕੇ ਦੱਸ ਰਹੀਆਂ ਹਨ ਤੇ ਈਸ਼ਵਰ ਪਾਸੋਂ ਰਸਤਾ ਵੀ ਪੁੱਛ ਰਹੀਆਂ ਹਨ ਕਿ ਅਸੀਂ ਸੱਚੇ ਰਸਤੇ 'ਤੇ ਕਿਵੇਂ ਚੱਲਣਾ ਹੈ। ਆਓ ਇਸ ਸ਼ਬਦ ਨੂੰ ਅਸੀਂ ਖੁੱਲ੍ਹ ਕੇ ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਆਨੰਦ ਲੈਂਦੇ ਹਾਂ। ਪਿਆਰੇ ਗੁਰੂ ਕੇ ਸਿੱਖੋ, ਅੱਜ ਅਸੀਂ ਜਿੱਧਰ ਵੀ ਝਾਤ ਮਾਰਦੇ ਹਾਂ, ਸਾਨੂੰ ਬਹੁਤਾਤ ਵਿੱਚ ਇਹੀ ਸ਼ਬਦ ਨਜ਼ਰ ਆਉਂਦਾ ਹੈ ਕਿ ਅਸੀਂ ਸਾਰੇ ਲੋਕ ਇਹਨਾਂ ਤੁਕਾਂ ਅਨੁਸਾਰ ਹੀ ਜੀਵਨ ਜੀ ਰਹੇ ਹਾਂ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲੈ ਮਿਲੰਥਾ। ਇਹ ਹਰ ਬੰਦਾ ਕਹੇਗਾ, ਇਹ ਮੇਰੀ ਅਵਸਥਾ ਹੈ, ਮੇਰੇ ਮਨ ਦੀ ਅਵਸਥਾ ਹੈ। ਸੱਚਮੁੱਚ ਹੀ ਇਸ ਤਰ੍ਹਾਂ ਹੀ ਹੈ। ਈਸ਼ਵਰ ਸਾਡੇ ਪਰਦੇ ਪਾਈ ਫਿਰਦਾ ਹੈ, ਸਾਡੇ ਮਨੁੱਖੀ ਜੀਵਨ ਦੀ ਪੈਜ ਰੱਖ ਰਿਹਾ ਹੈ। ਅਸੀਂ ਬਸ ਜੀਵੀ ਜਾ ਰਹੇ ਹਾਂ। ਜਦੋਂ ਆਪਣੇ ਮਨ ਤੇ ਤਨ 'ਤੇ ਵਿਚਾਰ ਕਰਦੇ ਹਾਂ ਕਿ ਮੈਂ ਕੀ ਹਾਂ, ਕੀ ਕਰ ਰਿਹਾ ਹਾਂ, ਕੀ ਕਰਨਾ ਚਾਹੀਦਾ ਹੈ, ਤਾਂ ਉਦੋਂ ਇਹ ਵਿਚਾਰ ਸਾਹਮਣੇ ਆਉਂਦੀ ਹੈ ਕਿ ਮੈਂ ਅਸਲ ਵਿੱਚ ਜ਼ਿੰਦਗੀ ਨੂੰ ਧੱਕੇ ਮਾਰ ਰਿਹਾ ਹਾਂ। ਮੇਰੇ ਕਰਮਾਂ ਦਾ ਫਲ ਮੈਨੂੰ ਕੀ ਮਿਲਣਾ ਹੈ, ਭਵਿੱਖ ਵਿੱਚ ਕੀ ਹੋਵੇਗਾ, ਕੁਝ ਨਹੀਂ ਪਤਾ। ਜਦੋਂ ਅਸੀਂ ਆਪਣੇ ਪਰਿਵਾਰ ਨਾਲ ਕੁਝ ਸਮੇਂ ਲਈ ਖੁਸ਼ ਹੁੰਦੇ ਹਾਂ ਤਾਂ ਵਿਚਾਰਦੇ ਹਾਂ, ਜਿਹੜੀਆਂ ਮੈਂ ਖੁਸ਼ੀਆਂ ਜੀ ਰਿਹਾ ਹਾਂ, ਇਹਨਾਂ ਦਾ ਸੱਚਾ ਆਧਾਰ ਮੇਰੇ ਕੋਲ ਹੈ ਹੀ ਨਹੀਂ। ਬਸ ਵਿਅਰਥ ਜਿਹੀ ਜ਼ਿੰਦਗੀ ਚਲਾਈ ਜਾ ਰਹੇ ਹਾਂ। ਬਹੁਤ ਵਾਰੀ ਤਾਂ ਹਾਲਾਤ ਸਾਨੂੰ ਇਸ ਤਰ੍ਹਾਂ ਦੀ ਜ਼ਿੰਦਗੀ ਜਿਊਣ ਲਈ ਮਜਬੂਰ ਕਰ ਦਿੰਦੇ ਹਨ। ਅਸੀਂ ਹਾਲਾਤ ਨਾਲ ਸਮਝੌਤਾ ਕਰਦੇ ਹੋਏ ਬਸ ਜੀ ਰਹੇ ਹਾਂ।
ਸਾਡੇ ਮਨ ਅੰਦਰ ਤਾਂ ਸੱਚਾ ਸੁੱਖ, ਸੱਚੀ ਸੋਚ, ਸੱਚਾ ਆਨੰਦ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਬਸ ਅੰਦਰੋਂ ਥੋਥੇ ਹਾਂ। ਥੋਥਾ ਚਣਾ ਬਾਜੇ ਘਣਾ, ਉਹ ਵਾਲੀ ਅਵਸਥਾ ਸਾਡੀ ਹੈ। ਗੁਰੂ ਸਾਹਿਬ ਜੀ ਨੇ ਜਿੰਨੀ ਵੀ ਗੁਰਬਾਣੀ ਵਿਚਾਰੀ ਹੈ, ਉਹ ਮਨੁੱਖਾਂ ਦੇ ਪਰਥਾਏ ਹੈ। ਗੁਰੂ ਸਾਹਿਬ ਜੋ ਈਸ਼ਵਰ ਦਾ ਸਰਗੁਣ ਰੂਪ ਸਨ, ਨੂੰ ਕਿਸੇ ਗੱਲ ਦੀ ਕਮੀ ਨਹੀਂ ਸੀ, ਆਪ ਖੁਦ ਖੁਦਾ ਸਨ। ਉਹ ਸਾਡੇ ਮਨੁੱਖਾਂ ਦੀ ਅਵਸਥਾ ਨੂੰ ਪ੍ਰਗਟਾਉਂਦੇ ਹਨ ਤੇ ਗੱਲ ਆਪਣੇ ਤੌਰ 'ਤੇ ਕਰਦੇ ਹਨ, ਗੱਲ ਮਨੁੱਖਾਂ ਦੇ ਪਰਥਾਏ ਬਣਦੀ ਹੈ। ਸ਼ਬਦ ਵਿੱਚ ਕਹਿੰਦੇ ਹਨ, ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਭਾਵ ਅਸੀਂ ਮਨ ਕਰਕੇ ਅੰਧੇ ਹਾਂ, ਤਨ ਕਰਕੇ ਨਹੀਂ। ਮਨ ਕਰਕੇ ਅਗਿਆਨੀ ਹਾਂ, ਇਸ ਕਰਕੇ ਗਿਆਨ ਦੀ ਸਾਡੇ ਕੋਲ ਬਹੁਤ ਕਮੀ ਹੈ। ਅਗਿਆਨੀ ਦੀ ਅਵਸਥਾ ਤਾਂ ਬਣਦੀ ਹੈ ਜਦੋਂ ਅਸੀਂ ਸੱਚ ਤੋਂ ਦੂਰ ਹੁੰਦੇ ਹਾਂ, ਝੂਠ ਨਾਲ ਸਾਂਝ ਕਰ ਲੈਂਦੇ ਹਾਂ। ਅਗਿਆਨੀ ਪੁਰਸ਼ ਹਰ ਤਰ੍ਹਾਂ ਨਾਲ ਸਮਾਜ ਵਿੱਚ ਵੀ ਤੇ ਈਸ਼ਵਰ ਦੇ ਦਰ 'ਤੇ ਵੀ ਚੋਟਾਂ ਖਾਂਦਾ ਰਹਿੰਦਾ ਹੈ, ਭਾਵ ਦੁੱਖਾਂ ਵਿੱਚ ਜਿਉਂਦਾ ਰਹਿੰਦਾ ਹੈ। ਉਹ ਪ੍ਰਭੂ ਦੀ ਵਿਚਾਰ ਨਹੀਂ ਕਰਦਾ, ਪ੍ਰਭੂ ਬਾਰੇ ਬਹੁਤ ਘੱਟ ਸੋਚਦਾ ਹੈ। ਉਸ ਨੂੰ ਸਮਝ ਨਹੀਂ ਹੈ, ਗਿਆਨ ਨਹੀਂ ਹੈ ਕਿ ਮੈਂ ਕੀ ਕਰਨਾ ਹੈ, ਜ਼ਿੰਦਗੀ ਕਿਵੇਂ ਚਲਾਉਣੀ ਹੈ। ਨਾਲ ਹੀ ਬੇਨਤੀ ਕਰਦੇ ਹਨ, ਪੁੱਛਦੇ ਹਨ, ਦੱਸੋ ਜੀ, ਕਿਵੇਂ ਸੱਚ ਦੇ ਮਾਰਗ 'ਤੇ ਚੱਲਣਾ ਹੈ। ਅਗਲੀ ਤੁਕ ਵਿੱਚ ਕਹਿੰਦੇ ਹਨ, ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲੈ ਮਿਲੰਥਾ। ਫਿਰ ਬੇਨਤੀ ਕਰਦੇ ਹਨ, ਹੇ ਵਾਹਿਗੁਰੂ ਜੀ, ਅਸੀਂ ਅੰਧੇ ਹਾਂ, ਗਿਆਨਹੀਨ ਹਾਂ। ਆਪ ਜੀ ਸਾਨੂੰ ਆਪਣਾ ਪੱਲਾ ਫੜਾਓ, ਸਾਨੂੰ ਸੱਚੇ ਮਾਰਗ ਦੇ ਉੱਤੇ ਪਾਓ, ਜਿਸ ਨਾਲ ਤੁਹਾਡੀ ਤੇ ਸਾਡੀ ਸਾਂਝ ਬਣ ਸਕੇ, ਮੈਂ ਤੁਹਾਨੂੰ ਜਾਣ ਸਕਾਂ। ਤੁਸੀਂ ਹੀ ਮੈਨੂੰ ਸੱਚ ਦਾ ਮਾਰਗ ਦਿਖਾ ਸਕਦੇ ਹੋ। ਹੇ ਸੱਚੇ ਪਾਤਸ਼ਾਹ, ਮਿਹਰ ਕਰੋ, ਸਾਨੂੰ ਮੂਰਖਾਂ ਨੂੰ, ਪਾਪੀਆਂ ਨੂੰ, ਲੋਭੀਆਂ ਨੂੰ ਸੱਚ ਦਾ ਮਾਰਗ ਦੱਸੋ ਤਾਂ ਕਿ ਮੇਰਾ ਜੀਵਨ ਸੁਧਰ ਸਕੇ, ਮੈਂ ਦੁੱਖਾਂ ਕਸ਼ਟਾਂ ਵਿੱਚੋਂ ਨਿਕਲ ਕੇ ਸਦੀਵੀ ਸੁੱਖ ਪਾ ਸਕਾਂ। ਕਿਰਪਾ ਕਰੋ ਦੀਨ ਕੇ ਦਾਤੇ, ਕਿਰਪਾ ਕਰੋ।
ਫਿਰ ਮਹਾਨ ਗੁਰੂ ਜੀ ਸਾਨੂੰ ਆਪਣੇ ਪ੍ਰਵਚਨਾਂ ਰਾਹੀਂ ਦਵਾਈ ਦਿੰਦੇ ਹਨ, ਦਵਾਈ ਦੇ ਰੂਪ ਵਿੱਚ ਮਾਰਗ ਦੱਸਦੇ ਹਨ। ਬਿਨ ਨਾਵੈ ਜੀਵਨ ਬਿਰਥਾ। ਪ੍ਰਭੂ ਦੇ ਨਾਮ ਤੋਂ ਬਿਨਾਂ ਜੀਵਨ ਵਿਅਰਥ ਹੈ, ਜਿਸ ਵਿੱਚ ਆਨੰਦ ਨਹੀਂ ਹੈ, ਦੁੱਖਾਂ ਭਰਿਆ ਜੀਵਨ ਹੈ, ਲਾਲਚੀ ਹੈ, ਲੋਭੀ ਹੈ, ਹੰਕਾਰੀ ਹੈ। ਭਾਵ ਪ੍ਰਭੂ ਦੇ ਨਾਮ ਤੋਂ ਬਿਨਾਂ, ਪ੍ਰਭੂ ਨਾਲ ਨਾ ਜੁੜਨ ਤੋਂ ਜੀਵਨ ਵਿਅਰਥ ਜਾ ਰਿਹਾ ਹੈ। ਇਸ ਕਰਕੇ ਸਾਨੂੰ ਪ੍ਰਭੂ ਬਾਰੇ ਪੂਰਾ ਗਿਆਨ ਹੋਣਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਪਿਤਾ ਜੀ ਕਹਿੰਦੇ ਹਨ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਅਸੀਂ ਈਸ਼ਵਰ ਦੇ ਸਦਗੁਣਾਂ ਨਾਲ ਪ੍ਰੇਮ ਕਰਾਂਗੇ ਤਾਂ ਹੀ ਅਸੀਂ ਸੁੱਖ ਪਾ ਸਕਾਂਗੇ, ਸਾਡਾ ਮਨ ਸਹੀ ਅਵਸਥਾ ਵਿੱਚ ਆ ਸਕੇਗਾ। ਆਓ ਗੁਰੂ ਕੇ ਸਿੱਖੋ, ਨਾਮ ਨਾਲ ਜੁੜੀਏ, ਆਪਣੇ ਜੀਵਨ ਨੂੰ ਸੱਚਾ ਜੀਵਨ ਬਣਾਈਏ, ਰਾਤ ਨੂੰ ਜਲਦੀ ਸੌ ਜਾਇਆ ਕਰੀਏ, ਸਵੇਰੇ ਜਲਦੀ ਉੱਠੀਏ, ਗੁਰਮੰਤਰ ਦਾ ਜਾਪ ਕਰੀਏ ਕੁਝ ਸਮੇਂ ਲਈ, ਫਿਰ ਇਸ਼ਨਾਨ ਕਰੀਏ, ਫਿਰ ਗੁਰਬਾਣੀ ਪੜ੍ਹੀਏ, ਸੁਣੀਏ, ਵਿਚਾਰੀਏ। ਸਹਿਜ ਅਵਸਥਾ ਵਿੱਚ ਹੀ ਇਹ ਸਭ ਕਰੀਏ, ਭਾਜੜ ਵਿੱਚ ਨਹੀਂ। ਅਸੀਂ ਪੜ੍ਹ ਨਹੀਂ ਸੁੱਟਣਾ, ਅਸੀਂ ਵਿਚਾਰਨਾ ਹੈ। ਅਸੀਂ ਗੁਰੂ ਦੇ ਆਗਿਆਕਾਰੀ ਪੁੱਤਰ ਪੁੱਤਰੀਆਂ ਬਣਨਾ ਹੈ, ਗੁਰੂ ਨਾਲ ਪਿਆਰ ਪਾਉਣਾ ਹੈ। ਜਦੋਂ ਗੁਰੂ ਦੇ ਮਾਰਗ 'ਤੇ ਚੱਲ ਪਵਾਂਗੇ ਤਾਂ ਹੌਲੀ-ਹੌਲੀ ਪ੍ਰੇਮ ਪੈ ਜਾਵੇਗਾ। ਸਾਡੇ ਚਿਹਰਿਆਂ 'ਤੇ ਫਿਰ ਰੌਣਕ, ਮੁਸਕਰਾਹਟ ਹੋਵੇਗੀ, ਜ਼ੁਬਾਨ 'ਤੇ ਮਿਠਾਸ ਹੋਵੇਗੀ, ਬੋਲਾਂ ਵਿੱਚ ਮਿਠਾਸ ਹੋਵੇਗੀ। ਉਦੋਂ ਅਸੀਂ ਅਸਲੀ ਜੀਵਨ ਜੀ ਰਹੇ ਹੋਵਾਂਗੇ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।